ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਫਿਲਹਾਲ ਗਾਇਜ਼ ਅੱਜ ਬੜੇ ਦਿਨਾਂ ਬਾਅਦ ਕੈਮਰਾਮੈਨ ਮਿਲਿਆ ਤੇ ਅੱਜ ਤੁਹਾਨੂੰ ਸਹੀ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਆਇਓ ਫਿਰ ਖੁੱਡੇ ਦਾ ਗੇਟ ਖੋਲੀਏ। ਬੰਦ ਕਰ।
ਕਰਤੀ।
ਫਿਲਹਾਲ ਹੁਣ ਚਾਬੀ ਨਾਲ ਗੇਟ ਖੋਲੀਏ ਤਾਲਾ ਤੇ ਵਿਖਾਉਣੇ ਅੱਜ ਤੇ ਜਿਹੜੇ ਆਪਾਂ ਸਹੀ ਤਰੀਕੇ ਨਾਲ ਸ਼ੌਂਕ ਕਰਾਉਣੇ ਕਬੂਤਰਾਂ ਦੇ। ਅੱਗੇ ਕੈਮਰਾਮੈਨ ਹੈ ਨਹੀਂ ਸੀ ਆਪਣੇ ਕੋਲ ਤੇ ਦਾਣੇ ਦੂਣੇ ਵੀ ਪਾਉਣ ਵਾਲੇ ਆ, ਉਹ ਬਾਅਦ ਚ ਪਾਵਾਂਗੇ। ਇੱਕ ਤਰ੍ਹਾਂ ਹਾਂਜੀ ਗਾਇਸ ਆ ਚੈੱਕ ਕਰੋ ਆਪਣੀ ਨਵੀਂ ਕਬੂਤਰੀ, ਖੱਟੀਆਂ ਅੱਖਾਂ ਦੀ ਚੈੱਕ ਕਰੋ, ਆ ਸ਼ੌਂਕ ਕਰੋ ਖੱਟੀ ਅੱਖ ਦਾ ਹੀ। ਤੇ ਕਾਲੀ ਚੀਨੀ ਹੈਗੀ ਆ। ਆ ਇਹਦੇ ਫਰ ਚੈੱਕ ਕਰ ਸਕਦੇ ਹੋ ਤੁਸੀਂ, ਕੱਟ ਕੀਤੀ ਹੋਈ ਆ, ਕੱਢੇ ਹੋਏ ਫੰਗ, ਸਰ ਨਹੀਂ ਹੋਈ, ਨਵੀਂ ਲਿਆਂਦੀ ਸੀ। ਤੇ ਆ ਰਹੀ ਆਪਣੀ ਲਾਲ ਕਾਲੀ ਚੀਨੀ, ਠੀਕ ਹੈ ਗਾਇਸ, ਦੱਸਿਓ ਕਿਵੇਂ ਲੱਗੀ ਕਮੈਂਟ ਕਰਕੇ। ਆ ਦੇਖੋ ਕੋਲ ਤੋਂ ਦੇਖੋ ਕਿਵੇਂ ਲੱਗਦੀ ਆ। ਤੇ ਆ ਦੇਖੋ ਕਾਲੀ ਨੋ ਕਾਲੇ ਪੰਜੇ, ਕਾਲੀ ਨੋਕ ਦੀ, ਉਹ ਕਾਲੀ ਨੋਕ ਦੀ ਆ ਦੇਖੋ, ਤੇ ਕਾਲੀ ਪੰਜੇ ਆ। ਬਾਕੀ ਦੱਸਿਓ ਕਿਵੇਂ ਲੱਗੀ। ਹੁਣ ਵਿਖਾਉਣੇ ਕਬੂਤਰ ਇਹਦੇ ਨਾਲ ਜਿਹੜਾ ਲੱਗਿਆ, ਜੋੜੀ ਆ ਇਹ। ਬੰਦ ਕਰ ਦੇ।
ਕਰਤੀ।
ਆ ਗਏ ਜੋ ਕਬੂਤਰ ਜਿਹੜੇ ਉਸ ਕਬੂਤਰੀ ਨਾਲ ਲੱਗਿਆ ਵੀ ਖੱਟੀ ਖੱਟੀ ਅੱਖ ਦਾ। ਇੱਕ ਮਿੰਟ ਚੁੰਝ ਫੜ ਲਈ ਆ, ਦੇਖੋ ਕਰੋ ਸ਼ੌਂਕ, ਠੀਕ ਹੈ, ਫੋਟੋ ਖਿੱਚਦੀ ਆ ਦੇਖੋ ਗਾਇਜ਼। ਤੇ ਇਧਰਲਾ ਪੱਲਾ ਚੈੱਕ ਕਰੋ। ਫਿਲਹਾਲ ਸਾਰਿਆਂ ਕਬੂਤਰਾਂ ਦੇ ਫੰਗ ਕੱਢੇ ਹੋਏ ਆ, ਨਵੇਂ ਲਿਆਂਦੇ ਆ। ਮੈਂ ਸੋਚਿਆ ਅੱਜ ਨਵੇਂ ਕਬੂਤਰਾਂ ਦਾ ਸ਼ੌਂਕ ਕਰਾ ਦਈਏ, ਵੀਡੀਓ ਬਣਾ ਦਈਏ। ਦੱਸਿਓ ਕਿਵੇਂ ਲੱਗਿਆ ਕਬੂਤਰ, ਠੀਕ ਹੈ, ਕਮੈਂਟ ਕਰਕੇ। ਆ ਵੀ ਉਹ ਕਬੂਤਰੀ ਨਾਲ ਲੱਗਿਆ, ਦੋਨਾਂ ਨੂੰ ਇਕੱਠਿਆਂ ਨੂੰ ਵੀ ਵਿਖਾ ਦਿੰਨੇ ਆ, ਕੇਰਾਂ ਦੂਜੇ ਕਬੂਤਰ ਵਿਖਾ ਦਈਏ ਹੋਰ, ਠੀਕ ਆ। ਵਲੌਗ 'ਚ ਪਹਿਲਾਂ ਨਹੀਂ ਵਿਖਾਏ ਮੈਂ, ਐਡੀ ਚੰਗੀ ਤਰ੍ਹਾਂ ਕੋਲੋਂ ਸ਼ੌਕ ਅੱਖ ਦਾ ਕਰੋ। ਚੁੰਝ ਹੀ ਨਹੀਂ ਫੜਾਉਂਦਾ, ਕਾਲੀ ਚੁੰਝ ਦਾ ਛੰਭ ਆ, ਠੀਕ ਆ। ਤੇ ਇਹਨੂੰ ਇਹ ਛਤਰੀ ਤੇ ਵੀ ਨਹੀਂ ਬੰਨਿਆ ਨਵੇਂ ਨੂੰ। ਫਿਲਹਾਲ ਦਾਣੇ ਦੂਣੇ ਪਾਉਣੇ ਆ, ਦਾਣੇ ਵੀ ਨਹੀਂ ਪਾਏ ਕਿਉਂਕਿ ਸਕੂਲੋਂ ਹੁਣ ਆਏ ਆ। ਇੱਕ ਵਾਰ ਹੁਣ ਇਹਨਾਂ ਨੂੰ ਤਾੜ ਦਈਏ, ਦੂਜੇ ਵਿਖਾਉਣੇ ਆ। ਆਪਣਾ ਕੈਮਰਾਮੈਨ ਤਾਂ ਗਿਆ ਗਾਇਜ਼ ਪੰਜ। ਤੇ ਫਿਲਹਾਲ ਹੁਣ ਪਾਉਣੇ ਇਹਨਾਂ ਨੂੰ ਦਾਣੇ ਦੂਣੇ, ਠੀਕ ਆ। ਬਾਕੀਆਂ ਦਾ ਤੁਸੀਂ ਸ਼ੌਂਕ ਕੀਤਾ ਵਾ, ਵੇਖੀ ਹੋਈ ਆ ਕਬੂਤਰ, ਠੀਕ ਆ। ਉਹ ਨਹੀਂ ਵਿਖਾਏ ਸੀ ਚੰਗੀ ਤਰ੍ਹਾਂ ਵਲੌਗ ਦੇ ਵਿੱਚ, ਤਾਂ ਕਰਕੇ ਆਹ ਤਾਂ ਵੇਖੇ ਹੀ ਹੋਏ ਆ ਤੁਸੀਂ ਦੋਨੇ, ਠੀਕ ਆ। ਤੇ ਫਿਲਹਾਲ ਇਹਨਾਂ ਨੂੰ ਹੁਣ ਦਾਣੇ ਦੂਣੇ ਪਾਉਣੇ ਆ, ਬਾਹਰ ਨਹੀਂ ਕੱਢਦੇ, ਠੀਕ ਆ। ਤੇ ਉਹਨਾਂ ਨੂੰ ਦਾਣੇ ਖਵਾ ਕੇ ਉਹ ਦੋਨਾਂ ਨੂੰ ਛਤਰੀ ਤੇ ਲਾ ਦਿੰਦੇ ਆ, ਇਹਨਾਂ ਦੋਨਾਂ ਨੂੰ ਜੋੜੀ ਨੂੰ ਵਿੱਚ ਹੀ ਰਹਿਣ ਦਿੰਦੇ ਆ। ਉਹਨੂੰ ਜੋੜੀ ਨੂੰ ਹਜੇ ਤੱਕ ਹੀ ਨਹੀਂ ਬਾਹਰ ਕੱਢਿਆ ਆਪਾਂ, ਠੀਕ ਆ, ਨਾ ਹੀ ਕੱਢਣਾ। ਉਹਦੇ ਬੱਚੇ ਲੈਣੇ ਆ, ਆਂਡੇ ਬੱਚੇ, ਫਿਰ ਵੇਖਾਂਗੇ, ਕਿਉਂਕਿ ਹੁਣ ਉੱਡਣ ਦਾ ਖਤਰਾ ਯਾਰ ਇਹਨਾਂ ਦਾ, ਹੋਰ ਕੋਈ ਚੱਕਰ ਮਿੰਟ ਨਹੀਂ ਆਪਾਂ ਨੂੰ। ਨਹੀਂ ਤਾਂ ਅਗਲੇ ਵਲੌਗ, ਮਤਲਬ ਪਿਛਲੇ ਵਲੌਗਾਂ 'ਚ ਨਵੇਂ ਕਬੂਤਰ ਬਾਹਰ ਕੱਢ ਹੀ ਦਿੰਦੇ ਹੁੰਦੇ ਸੀ, ਕਿਉਂਕਿ ਅੱਗੇ ਉੱਡ ਬਾਹਲੇ ਗਏ ਆਪਣੇ ਤੋਂ ਇਸ ਗਲਤੀ ਕਾਰਨ। ਤੇ ਹੁਣ ਜਿੰਨਾ ਚਿਰ ਲੱਗਦੇ ਨਹੀਂ ਫਿਲਹਾਲ ਉਹ ਜੋੜੀ ਨੂੰ ਤਾਂ ਗਰਮੀਆਂ 'ਚ ਹੀ ਬਾਹਰ ਕੱਢਾਂਗੇ, ਚਾਹੇ ਕੁਝ ਹੋ ਜੇ, ਠੀਕ ਆ। ਤੇ ਇਹਨਾਂ ਨੂੰ ਤਾਂ ਜਦੋਂ ਜੀ ਕੀਤਾ, ਕਿਉਂਕਿ ਇਹ ਲੱਗ ਜਾਣਗੇ ਸੌਖੇ। ਤੇ ਦਾਣੇ ਦੂਣੇ ਪਾਉਣੇ ਆ ਆਪਾਂ ਥੱਲੋਂ ਲਿਆ ਕੇ। ਤੇ ਆਹ ਚੱਕੀਏ ਪਹਿਲਾਂ ਤਾਂ, ਨਾਲੇ ਖੁੱਡੇ ਦੀ ਸਫਾਈ ਕਰਾਂਗੇ ਜਿੱਦਣ ਛੁੱਟੀ ਹੋਈ। ਇੱਕ ਵਾਰ ਮਾਲਾ ਇਹ ਗੇਟ ਲਾ ਦਈਏ, ਬਾਹਰ ਨਾ ਨਿਕਲ ਜਾਣ। ਚਲੋ ਚੱਲਦੇ ਹਾਂ ਥੱਲੋਂ ਦਾਣੇ ਲੈ ਕੇ ਆਉਣੇ ਆ। ਫਿਲਹਾਲ ਮੁੱਠਾਂ ਮੁੱਠਾਂ ਜਿਹੀਆਂ ਲੱਗੀਆਂ ਪਈਆਂ, ਸਾਫ਼ ਕਰਦੇ ਆ।
ਠੀਕ ਹੈ ਗਾਇਸ, ਤੇ ਗੇਟ ਤਾਂ ਲੱਗ ਗਿਆ। ਆ ਗੱਟੇ 'ਚ ਪਏ ਦਾਣੇ ਗਾਇਸ ਇੱਥੇ ਆ ਚੱਕ ਕੇ ਪਾ ਲਈਏ, ਫਿਰ ਮਿਲਦੇ ਆ। ਕਣਕ ਤਾਂ ਲੈ ਜਾਂਦੀ ਗਾਇਸ, ਠੀਕ ਆ, ਇੰਨੀ ਵਾਧੂ ਹੈ, ਦੋ ਦਿਨ ਮੁੱਕਦੀ ਨਹੀਂ ਇਹਨਾਂ ਨੂੰ, ਖਾਧੀ ਪੀਤੀ ਬਾਅਦ ਚ ਹੋਰ ਪਾ ਦਾਂਗੇ। ਚਾਰ ਤਾਂ ਕਬੂਤਰ ਹੈ ਤੇ ਫਿਲਹਾਲ ਇੱਥੇ ਰੱਖ ਦਿੰਨੇ ਆ, ਖਾ ਲੈਣਗੇ। ਤੇ ਕੋਲੇ ਬਹਿ ਨੇ, ਗੇਟ ਦਾ ਖੁੱਲਾ, ਮਤਲਬ ਗੇਟ ਦਾ ਗੇਟ ਖੁੱਲਾ ਰਹਿਣ, ਉਹ ਖੁੱਡੇ ਦਾ ਗੇਟ ਖੁੱਲਾ ਰਹਿਣ ਦਿੰਨੇ, ਧੁੱਪ ਲੱਗ ਜੂਗੀ। ਤੇ ਇੱਥੇ ਮੰਜੇ ਤੇ ਬਹਿ ਜਾਂਦੇ ਕੋਲੇ ਜੈਸ ਨਾਲ, ਬਾਹਰ ਨਾ ਨਿਕਲਣ। ਠੀਕ ਹੈ ਗਾਇਸ। ਹਾਂਜੀ ਗਾਇਸ, ਲਾਤਾ ਖੁੱਡੇ ਦਾ ਗੇਟ ਤੇ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ। ਸੋਮਵਾਰ ਵਲੌਗ ਕੰਟੀਨਿਊ ਕਰਾਂ, ਐਤਵਾਰ ਆਊਗਾ, ਸੋਮਵਾਰ ਜਾਂ ਐਤਵਾਰ ਨਵਾਂ ਵਲੌਗ ਆਊਗਾ ਤੇ ਮਿਲਦੇ ਆ ਫਿਰ ਉਸੇ ਵਲੌਗ ਦੇ ਵਿੱਚ।